ਸਤਿ ਸ਼੍ਰੀ ਅਕਾਲ ਦੋਸਤੋ, ਰਾਜਵੀਰ ਜਵੰਦਾ ਨੂੰ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਲੋਕ ਤੇ ਉਸ ਦਾ ਪਰਿਵਾਰ ਤੇ ਪੰਜਾਬੀ ਸਿੰਗਰ ਬਹੁਤ ਹੀ ਜ਼ਿਆਦਾ ਬੇਹੱਦ ਪਿਆਰ ਕਰਦੇ ਸੀ। ਤੇ ਇੱਕ ਦਿਨ ਉਹਨਾਂ ਦੇ ਲਈ ਇੰਨਾ ਜ਼ਿਆਦਾ ਮਾੜਾ ਚੜ੍ਹਦਾ ਹੈ ਕਿ ਉਹਨਾਂ ਦੀ ਅਚਾਨਕ ਪਸ਼ੂਆਂ ਦੇ ਵਿੱਚ ਬਾਈਕ ਵੱਜਣ ਦੇ ਕਾਰਨ ਇੰਨਾ ਵੱਡਾ ਭਿਆਨਕ ਐਕਸੀਡੈਂਟ ਹੁੰਦਾ ਹੈ ਕਿ 10-12 ਦਿਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਹਿਣ ਤੋਂ ਬਾਅਦ ਉਹਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪਰ ਦੋਸਤੋ, ਜਦੋਂ ਉਹ ਹਸਪੀਟਲ ਦੇ ਵਿੱਚ ਦਾਖਲ ਹੁੰਦੇ ਹਨ ਤਾਂ ਲੱਖਾਂ ਕਰੋੜਾਂ ਲੋਕਾਂ ਨੇ ਉਹਨਾਂ ਦੀ ਲੰਮੀ ਉਮਰ ਦੇ ਲਈ ਅਰਦਾਸਾਂ ਕੀਤੀਆਂ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਸ ਕਰਕੇ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹ ਹਮੇਸ਼ਾ ਹਮੇਸ਼ਾ ਆਪਣੇ ਪਰਿਵਾਰ ਨੂੰ, ਪੰਜਾਬੀ ਲੋਕਾਂ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਦੇ ਵਿੱਚੋਂ ਚਲੇ ਗਏ। ਪਰ ਦੋਸਤੋ, ਰਾਜਵੀਰ ਜਵੰਦਾ ਦੀ ਜਿਹੜੀ ਬੱਚੀ ਹੈ, ਉਸਨੇ ਆਪਣੇ ਪਿਤਾ ਦੇ ਉੱਤੇ, ਜਵੰਦਾ ਦੇ ਉੱਤੇ ਇਹ ਦੋਸ਼ ਲਗਾਏ ਹਨ। ਜਦੋਂ ਉਹ ਭੋਗ ਵਾਲੇ ਦਿਨ ਆਪਣੇ ਪਿਤਾ ਦੇ ਲਈ ਦੋ ਅੱਖਰ, ਦੋ ਲਾਈਨਾਂ ਮਾਈਕ ਦੇ ਵਿੱਚ ਬੋਲਦੀ ਹੈ ਤਾਂ ਉਹ ਬੇਟੀ ਰਾਜਵੀਰ ਜਵੰਦਾ ਦੀ ਕਹਿੰਦੀ ਹੈ ਕਿ ਪਾਪਾ, ਤੁਸੀਂ ਕਹਿੰਦੇ ਸੀ ਕਿ ਬੇਟਾ ਮੇਰੇ ਤੋਂ ਕਦੇ ਦੂਰ ਨਾ ਜਾਣਾ, ਪਰ ਅੱਜ ਤੁਸੀਂ ਹੀ ਮੇਰੇ ਤੋਂ ਦੂਰ ਚਲੇ ਗਏ। ਇਹ ਕਹਿੰਦੀ ਹੈ ਤਾਂ ਉਹ ਭੁੱਬਾਂ ਮਾਰ ਕੇ ਰੋਣ ਲੱਗਦੀ ਹੈ। ਰਾਜਵੀਰ ਜਵੰਦਾ ਦੀ ਮਾਂ ਤੇ ਪਤਨੀ, ਜਿੰਨੇ ਵੀ ਸਿੰਗਰ, ਜਿੰਨੇ ਵੀ ਲੋਕ ਖੜੇ ਹੁੰਦੇ ਹਨ, ਸਾਰਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ ਤੇ ਅੱਖਾਂ ਦੇ ਵਿੱਚੋਂ ਅਥਰੂਆਂ ਦੀ ਬਰਸਾਤ ਹੋਣ ਲੱਗਦੀ ਹੈ। ਜਿਸ ਕਰਕੇ ਦੋਸਤੋ, ਰਾਜਵੀਰ ਜਵੰਦਾ ਦੀ ਬੇਟੀ ਨੇ ਆਪਣੇ ਪਾਪਾ ਦੇ ਉੱਤੇ ਇਹ ਦੋਸ਼ ਤਾਂ ਨਹੀਂ ਲਗਾਏ, ਪਰ ਆਪਣੇ ਪਾਪਾ ਨੂੰ ਇਹ ਗੱਲ ਜ਼ਰੂਰ ਆਖੀ ਹੈ ਕਿ ਪਾਪਾ, ਤੁਸੀਂ ਕਹਿੰਦੇ ਸੀ ਮੈਨੂੰ ਛੱਡ ਕੇ ਨਾ ਜਾਣਾ, ਪਰ ਤੁਸੀਂ ਹੀ ਮੇਰੇ ਤੋਂ ਦੂਰ ਚਲੇ ਗਏ। ਪਰ ਦੋਸਤੋ, ਇਹ ਗੱਲ ਕਲੀਅਰ ਹੈ ਕਿ ਕਿਸੇ ਨੇ ਵੀ ਰਾਜਵੀਰ ਜਵੰਦਾ ਦਾ ਕਤਲ ਨਹੀਂ ਕੀਤਾ। ਉਹਨਾਂ ਦੀ ਅਚਾਨਕ ਪਸ਼ੂਆਂ ਦੇ ਵਿੱਚ ਬਾਈਕ ਵੱਜਣ ਦੇ ਨਾਲ ਮੌਤ ਹੋਈ ਹੈ। ਤੇ ਦੋਸਤੋ, ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ, ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਜਿਹੜਾ ਉਹਨਾਂ ਦਾ ਬੇਟਾ ਹੈ, ਉਸ ਦੀ ਥੋੜੀ ਤਬੀਅਤ ਖਰਾਬ ਚੱਲ ਰਹੀ ਹੈ, ਕਿਉਂਕਿ ਉਹ ਰਾਜਵੀਰ ਜਵੰਦਾ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਹੈ। ਡਾਕਟਰਾਂ ਦੇ ਵੱਲੋਂ ਉਹਨਾਂ ਦੇ ਬੇਟੇ ਦੀ ਥੋੜੀ ਰਿਪੋਰਟਾਂ ਦੇ ਵਿੱਚ ਦਿੱਕਤ ਜ਼ਰੂਰ ਆਈ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਤੇ ਉਸ ਬੱਚੇ ਦੀ ਲੰਮੀ ਉਮਰ ਦੇ ਲਈ, ਜਲਦੀ ਠੀਕ ਹੋਣ ਦੇ ਲਈ ਅਰਦਾਸ ਕਰਦੇ ਹਾਂ। ਤੇ ਦੋਸਤੋ, ਜਿਵੇਂ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।